ਭਾਈ ਕਹਿੰਦੇ ਤਿੰਨ ਕਬੱਡੀਆਂ ਤੇ ਲੱਗਣਾ, ਪੰਜਾਂ ਤੇ ਨਹੀਂ, ਤਿੰਨ ਕਬੱਡੀਆਂ ਤੇ 1000 ਹੋਵੇਗਾ। ਇਹ ਕਬੱਡੀ ਦਾ ਰੂਲ ਹੈ ਜੀ, ਤਿੰਨ ਕਬੱਡੀਆਂ ਤੇ ਹੀ ਪੈਸੇ ਲੱਗਣਗੇ।
ਰੇਡ ਕਹਿੰਦੇ ਕਾਲਾ ਘੁਰਾਣੀ ਦੀ ਧਰਤੀ ਦਾ ਮੇਰੇ ਵੀਰੋ।
ਕਾਲਾ ਕਢਾਣੀ ਵਾਲਾ।
ਲਓ ਸਾਹਮਣੇ ਕਾਲਾ ਘੁਰਾਣੀ ਵਾਲਾ ਕਬੱਡੀ ਕਰ ਰਿਹਾ, ਕਬੱਡੀ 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 ਸਫੀ ਰਸ਼ੀਨ ਪਿੰਡ ਵਾਲੇ ਹੈ। ਆਹ ਕਹਿੰਦੇ ਲਗਾ ਦੇ ਨਾਲ ਇੰਗਲੈਂਡ ਦੀ ਧਰਤੀ ਦੇ ਵੱਡੇ ਵੱਡੇ ਰੇਡਰ ਕਹਿੰਦੇ ਮੂਧੇ ਕੀਤੇ ਆ ਮੁੰਡੇ ਨੇ ਮੇਰੇ ਵੀਰੋ। ਆਹ ਮੁੰਡਾ ਯੂਰਪ ਇਸ ਸਾਲ ਬਹੁਤ ਤਗੜਾ ਖੇਡਿਆ ਹੈ।
ਇਹ ਮੁੰਡਾ ਅੰਮ੍ਰਿਤਸਰ ਦੇ ਭਿੰਡਰ ਕਲਾਂ ਵਿੱਚੋਂ ਸ਼ੀਲੂ ਹਰਿਆਣੇ ਦੇ ਨਾਲ ਮੋਟਰਸਾਈਕਲ ਜਿੱਤਿਆ। ਇਹ ਮੁੰਡਾ ਕਹਿੰਦੇ ਤੇਜੀ ਪਿੰਡ ਕਹਿਣ ਦਾ, ਇਹ ਕਹਿੰਦੇ ਤੇਜ਼ ਕਬੱਡੀਆਂ ਪਾ ਜਾਂਦਾ ਤੇਜੀ ਪਿੰਡ ਕਹਿਣ ਦਾ। ਇਹਨੂੰ ਕਿੰਨਾ ਕੁ ਪਿਆਰ ਕਰਦੇ ਹੋ? ਇਹਦੇ ਲਈ ਵੀ ਤਾੜੀ ਵੱਡੀ ਸਾਰੀ।
ਅਗਲੀ ਰੇਡ ਕਹਿੰਦੇ ਰਾਏਸਰੀਆ ਗੁਰਪ੍ਰੀਤ ਸਿੰਘ ਪਾ ਰਿਹਾ ਮੇਰੇ ਵੀਰੋ। ਰਾਏਸਰ ਦੀ ਧਰਤੀ ਸੰਤ ਰਾਮ ਉਦਾਸੀ ਜੀ ਦੀ ਧਰਤੀ ਹੈ, ਯੁਵਰਾਜ ਸਿੰਘ ਰਾਜੇ ਦਾ ਪਿੰਡ ਹੈ ਰਾਏਸਰ। ਗੁਰਦੀਪ ਵਰਗੇ ਤਗੜਾ ਖੇਡਿਆ ਹੈ, ਪਰ ਨੰਬਰ ਕਹਿੰਦੇ ਜਾਫੀਆਂ ਨੇ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਦਿੱਤਾ ਹੈ। ਕੈਂਟ ਪਿੰਡ ਆਹ ਮੁੰਡਾ ਤੁਹਾਡੇ ਪਿੰਡ ਵਾਲਾ ਦੂਜੀ ਪਾਉਣ ਜਾ ਰਿਹਾ ਹੈ। ਲਲਤੋਂ ਵਾਲੇ ਕਿੰਨੇ ਪੈਸੇ? 3000, 1000 ਕਹਿੰਦੇ ਲੱਗਿਆ ਹੋਇਆ ਮੇਰੇ ਵੀਰੋ।
1000 ਨਹੀਂ, 3000 ਨਹੀਂ, ਆ ਕਬੱਡੀ ਤੇ 5100। ਰਵੀ ਵੀਰ ਵੱਲੋਂ ਇੱਕੋ ਕਬੱਡੀ 5100 ਦੀ। ਰਵੀ ਵੀਰੋ ਮਾਇਆ ਨਾਲ ਦੀ ਨਾਲ ਫੜ ਲਓ।
ਆਹ 500 ਰੁਪਈਆ ਪ੍ਰਦੀਪ ਮੁੰਡੀ ਤੇ ਸੁਖਪਾਲ ਵੀਰ ਪਾਸੀ, ਇਹਨਾਂ ਵੱਲੋਂ 500 ਰੁਪਈਆ ਲਾਡੀ ਦੇ ਲਈ। ਮੋਨੂ ਕਰ ਗੱਲ। ਲਓ ਸਾਹਮਣੇ ਕਾਲਾ ਘੁਰਾਣੀ ਦੀ ਧਰਤੀ ਦਾ ਕਬੱਡੀ ਪਾ ਰਿਹਾ ਹੈ, ਜਾਫੀ 4 ਹੈ, ਰਸ਼ੀਨ ਪਿੰਡ ਵਾਲਿਆ ਹੈ।
ਇਹ ਮੁੰਡੇ ਦਾ ਹਰ ਦਫਾ ਇੱਕ ਸਾਲ ਹੋਊਗਾ ਲਵਲੀ ਕਹਿਣ ਵਾਲੇ ਦਾ।
ਦਿਖਾ ਹੱਥ।
ਮੀਤਾ ਚੌਕੀ ਉਹਨਾਂ ਵੱਲੋਂ, ਅਜੇ ਹੋਣਾ ਵੱਲੋਂ। ਔਰ ਕਬੱਡੀ ਪਾਉਣ ਦੇ ਲਈ ਫੇਰ ਤੇਜੀ ਆ ਗਿਆ। ਅਗਲੇ ਮੈਚ ਲਈ ਟਾਈਆਂ ਮੁਕੰਮਲ ਕਰ ਲਿਓ ਜੀ। ਖਨੂਰ ਪਿੰਡ ਦੀ ਟੀਮ ਪਹਿਲਾਂ 22 ਵਿੱਚ ਸੀ। ਹਾਂਜੀ।
ਹਾਂ ਲਓ ਸਾਹਮਣੇ ਤੇਜੀ ਕੈਂਟ ਦੀ ਧਰਤੀ ਦਾ ਕਹਿੰਦੇ ਕਬੱਡੀ ਪਾ ਰਿਹਾ, ਗੁਆਂਢ ਪਿੰਡ ਵਾਲਾ ਮੁੰਡਾ ਹੈ, ਇਲਾਕੇ ਦਾ ਮੁੰਡਾ ਹੈ, ਏਰੀਏ ਦਾ ਮੁੰਡਾ ਹੈ। ਕੁਲਦੀਪ ਇਸ਼ਾਰਾ ਕਰਕੇ ਚੰਨਣ ਵਾਲੀ ਹੈ ਨੌਜਵਾਨ ਵੀ ਨੰਬਰ ਤੇਜੀ ਕੈਂਟ ਪਿੰਡ ਵਾਲਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੁੜਦਾ ਹੈ। ਲਓ ਸਾਹਮਣੇ ਰਾਏਸਰ ਦੀ ਧਰਤੀ ਕਹਿੰਦੇ ਕਬੱਡੀ ਖਿਡਾਰੀਆਂ ਦੀ ਧਰਤੀ ਹੈ ਮੇਰੇ ਵੀਰੋ, ਜਿੱਥੋਂ ਦਾ ਗੁਰਦੀਪ ਤਗੜਾ ਖੇਡਿਆ, ਜਿੱਥੋਂ ਦਾ ਰਾਜਾ ਕਹਿੰਦੇ ਬਹੁਤ ਤਗੜਾ ਖੇਡਿਆ ਮੇਰੇ ਵੀਰੋ। ਰਾਏਸਰ ਪਿੰਡ ਸੰਤ ਰਾਮ ਉਦਾਸੀ ਜੀ ਦੀ ਧਰਤੀ ਹੈ, ਪਰ ਡਬਲ ਟੱਚ ਦਾ ਇਸ਼ਾਰਾ ਕਰ ਦਿੱਤਾ ਵੀ ਨੰਬਰ ਧਾਵੀ ਨੇ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੋੜ ਦਿੱਤਾ ਹੈ। ਜੱਸੋ ਵਾਲੀ ਲਾਡੀ ਦੀ ਕਹਿੰਦੇ ਤੀਜੀ ਕਬੱਡੀ ਪੈਣ ਜਾ ਰਹੀ ਹੈ। ਤੀਜੀ ਕਬੱਡੀ ਲਾਡੀ ਜੱਸੋ ਵਾਲੀ ਹੈ। ਤੁਹਾਡੇ ਪਿੰਡ ਦਾ ਗੱਭਰੂ ਹੈ। ਇਹਦੇ ਚਾਚੇ ਤਾਏ ਵੀ ਦੇਖਦੇ ਹੋਣਗੇ, ਇਹਦੇ ਫਾਦਰ ਸਾਹਿਬ ਵੀ ਦੇਖਦੇ ਹੋਣਗੇ। ਲਓ ਸਾਹਮਣੇ ਨੰਬਰ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੁੜਦਾ ਹੈ। ਲੈ ਵੀ ਲਲਤੋਂ ਵਾਲਿਆਂ ਮੁੰਡੇ ਦੀਆਂ ਤਿੰਨ ਸਫਲ ਪੈ ਗਈਆਂ, ਜਿਨ੍ਹਾਂ ਵੱਲੋਂ ਮਾਇਆ ਦੇ ਗੱਫੇ ਲੱਗੇ ਆ, ਉਹ ਆਪਾਂ ਪਹੁੰਚਦੇ ਕਰ ਦਈਏ ਖਿਡਾਰੀ ਤੱਕ। ਲਓ ਸਾਹਮਣੇ ਕਾਲਾ ਘੁਰਾਣੀ ਵਾਲਾ ਹੈ, ਕਬੱਡੀ ਪਾ ਰਿਹਾ ਹੈ। ਕੌਣ ਕਰਾਊ ਬੱਲੇ ਬੱਲੇ? ਗੱਲ ਸਮੇਂ ਦੀ ਹੈ। ਕੈਂਡ ਪਿੰਡ ਵਾਲੇ ਕਹਿੰਦੇ ਚਾਰ ਹੈ, ਪਰ ਦੋ ਪੈ ਗਏ ਆ, ਕਹਿੰਦੇ ਦੋ ਫੜਾਂਗੇ। ਲਓ ਸਾਹਮਣੇ ਨੰਬਰ ਕਹਿੰਦੇ ਕਾਲਾ ਘੁਰਾਣੀ ਵਾਲਾ ਆਪਣੀ ਟੀਮ ਦੇ ਹਿੱਸੇ ਦੇ ਵਿੱਚ ਜੁੜਦਾ ਹੈ। ਕੈਂਡ ਪਿੰਡ ਵੱਲੋਂ ਅਗਲੀ ਕਬੱਡੀ ਪੈਣ ਜਾ ਰਹੀ ਹੈ। ਟਾਈਆਂ ਮੁਕੰਮਲ ਕਰ ਲਈਆਂ ਜਾਣ, ਬੇਨਤੀ ਹੈ।
ਪਤਾ ਨਹੀਂ ਯਾਰ ਨਾਲ ਕੌਣ ਆ, ਪਤਾ ਹੋਊਗਾ ਹਨੇਰੇ ਭੈਣ ਦੀ
ਮਨੂ
ਨੌ ਨੂੰ ਨਹੀਂ ਬੋਲਦੇ।
ਉਰੇ
ਕਿੱਥੇ ਆਉਣਾ ਮੈਂ?
ਉਰੇ ਆ, ਉਰੇ ਤਾਂ ਗੱਲ ਤਾਂ ਸੁਣ ਜਾ। ਲਾ ਸਾਹਮਣੇ ਪਈ ਹੋਈ ਰੇਡ ਤੇ ਭੱਜ ਗਈ ਕੈਂਚੀ। ਆਹ ਮੁਕਾਬਲਾ ਸਖਤ ਹੈ, ਲੱਗਿਆ ਪਿਆ ਜ਼ੋਰ। ਇਸ਼ਾਰਾ ਕੀ ਹੈ ਵੀ ਨੰਬਰ ਜਿਹੜਾ ਜਾਫੀਆਂ ਦੇ ਹਿੱਸੇ ਦੇ ਵਿੱਚ ਆ ਜੜਿਆ। ਭੱਜ ਕੇ ਮੂੰਹ ਨੂੰ ਇੱਕ ਮਿੰਟ। ਲਓ ਸਾਹਮਣੇ ਕਹਿੰਦੇ ਟਾਈਗਰ ਨੇ ਜੱਫਾ ਲਾਇਆ। ਕਾਲੇ ਕਰੀ ਗੱਲ।
ਹੈਲੋ ਹੈਲੋ, ਲਓ ਸਾਹਮਣੇ ਕਹਿੰਦੇ ਰਾਏਸਰੀਆ ਗੁਰਮੀਤ ਕਬੱਡੀ ਪਾ ਰਿਹਾ ਹੈ। ਲਵਲੀ ਸਿਆ ਰਸ਼ੀਦ ਵਾਲਿਆ ਲਾ ਤਗੜਾ ਜੱਫਾ। ਇੱਕ ਪਾਸੇ ਲਵਲੀ ਹੈ, ਦੂਜੇ ਪਾਸੇ ਗੁਰਪ੍ਰੀਤ। ਉਹ ਮੇਲਾ ਕਹਿੰਦੇ ਜੱਸੋਵਾਲ ਦਾ, ਤਾੜੀਆਂ। ਲਵਲੀ ਹੈ ਕਦੇ ਮਹਿਮਦ ਵਾਲੀ ਲਵਲੀ ਦੇ ਚਰਚੇ ਹੋਇਆ ਮੇਰੇ ਵੀਰੋ। ਗੱਭਰੂ ਤਗੜਾ ਨੰਬਰ ਜੋੜਦਾ ਹੈ। ਆ ਲਾਡੀ ਹੈ ਕਹਿੰਦੇ ਜੱਸੋਵਾਲ ਦੀ ਧਰਤੀ ਦਾ। ਦਾਖਾਂ ਵਾਲੇ ਸੁੱਖੇ ਬਾਈ ਨੇ ਦੱਸੀਆਂ ਬਰੀਕੀਆਂ, ਮੁੰਡੇ ਨੇ ਕੀਤੀ ਆ ਮਿਹਨਤ। ਅੱਜ ਕਹਿੰਦੇ ਛਾਇਆ ਹੋਇਆ, ਅੱਜ ਛਾਇਆ ਹੋਇਆ, ਅੱਜ ਛਾਇਆ ਹੋਇਆ। ਪਰ ਮੈਨੂੰ ਲੱਗਦਾ ਇੱਕ ਪਾਸੇ ਰਾਏ ਕੋਟੀਏ ਕਰ ਗਏ ਕਮਾਲ। ਇਹਨੂੰ ਨਿੱਕੂ ਆਖਦੇ ਆ, ਰਾਏ ਕੋਟੀਆ ਨਿੱਕੂ ਮੇਰੇ ਮਿੱਤਰੋ। ਲਾਡੀ ਨੂੰ ਜੱਫਾ ਲੱਗ ਗਿਆ, ਲਾਡੀ ਨੂੰ ਜੱਫਾ ਲੱਗ ਗਿਆ। ਅਗਲੀ ਰੇਡ ਕਾਲਾ ਕਢਾਣੀ ਵਾਲਾ ਤੇ ਲੋਕੋ ਵਾਲੇ ਦੇ ਬੋਲ।
ਲਓ ਸਾਹਮਣੇ ਕਾਲਾ ਘੁਰਾਣੀ ਵਾਲਾ ਕਹਿੰਦੇ ਅਗਲੀ ਕਬੱਡੀ ਪਾਉਣ ਦੇ ਲਈ ਫੇਰ ਤਿਆਰ ਹੈ। ਘੁਰਾਣੀ ਵਾਲਾ ਕਹਿੰਦੇ ਕਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੈ, ਪੱਟਾਂ ਤੇ ਥਾਪੀਆਂ ਮਾਰ ਰਿਹਾ ਹੈ, ਕਹਿੰਦੇ ਆਪਣੇ ਜ਼ੋਰ ਦਾ ਪ੍ਰਦਰਸ਼ਨ ਕਰ ਰਿਹਾ। ਮੇਰੇ ਵੀਰੋ, ਮਾਣ ਹੁੰਦਾ ਖਿਡਾਰੀਆਂ ਨੂੰ ਆਪਣੇ ਜ਼ੋਰ ਤੇ। ਖਾਧੀ ਖੁਰਾਕ ਦੀ ਗੱਲ ਹੁੰਦੀ ਹੈ, ਕੀਤੀ ਮਿਹਨਤ ਦੀ ਗੱਲ ਹੁੰਦੀ ਹੈ, ਕੋਚਾਂ ਦੀਆਂ ਮਾਰਾਂ ਖਾਧੀਆਂ ਦੀ ਗੱਲ ਹੁੰਦੀ ਹੈ। ਇਸ਼ਾਰਾ ਕੀ ਹੈ ਸੁੱਖੇ? ਨੰਬਰ ਰੇਡਰ ਦਾ, ਨੰਬਰ ਕਹਿੰਦੇ ਰੇਡਰ ਦਾ ਹੈ ਮੇਰੇ ਵੀਰੋ। ਕਾਲਾ ਘੁਰਾਣੀ ਦੀ ਧਰਤੀ ਦਾ ਨੰਬਰ ਦਾ ਵਾਅਦਾ ਕਰਦਾ ਹੈ ਆਪਣੀ ਟੀਮ ਦੇ ਲਈ। ਅਗਲੀ ਰੇਡ ਰਵੀ ਕਾਲਿਆ, ਤੇਜੀ ਆ ਗਿਆ।
ਤੇਜੀ, ਤੇਜੀ, ਤੇਜੀ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਆ ਮੇਰੇ ਮਿੱਤਰੋ। ਲਿਸ਼ਕਦੇ ਆ ਪਿੰਡੇ, ਪੈਣ ਪੱਟਾਂ ਵਿੱਚ ਘੁੱਗੀਆਂ, ਖਾਧੀਆਂ ਖੁਰਾਕਾਂ ਕਹਿੰਦੇ ਤਾਕਤਾਂ ਨੇ ਖੁਜੀ ਹੈ। ਪ੍ਰਦੀਪ ਮੁੰਡੀ ਜੀ ਪੁੱਜੇ ਹੋਏ ਆ, ਸੁਖਪਾਲ ਵੀਰ ਪਾਸੀ ਆਇਆ ਹੋਇਆ, ਅੰਗਦ ਕੈਨੇਡਾ ਹੁਣੀ ਕਹਿੰਦੇ ਆ ਆਹ ਰੇਡ ਤੇ 500 ਦੇ ਵੱਡੇ ਮਾਣ ਦਿੱਤੇ ਜਾਣਗੇ ਮੇਰੇ ਮਿੱਤਰੋ। ਰਜਿੰਦਰ ਹੁਣੀ ਵੀਰ ਨੇ ਸਾਡੇ, ਬੇਅੰਤ ਹੁਣੀ, ਭਗਵੰਤ ਹੁਣਾਂ ਦਾ ਵੱਡਾ ਧੰਨਵਾਦ ਹੈ। ਇਹ ਤੇ 1 ਲੱਖ ਦੇਣਾ, ਉੱਥੇ ਬਸ਼ੇਰਾ ਦਿੱਤਾ ਜਾਣਾ ਹੈ।
ਬੇਨਤੀ ਹੈ ਜੀ, ਖਿਡਾਰੀ ਮੰਗ ਕਰ ਰਹੇ ਨੇ ਮੂਵ ਸਪਰੇ ਦੀ, ਪਲੀਜ਼ ਗਰਾਊਂਡ ਵਿੱਚ ਪਹੁੰਚਦੀ ਕਰ ਦਿੱਤੀ ਹੈ ਵੀ ਮੂਵ ਸਪਰੇ। ਖਿਡਾਰੀ ਬਹੁਤ ਟਾਈਮ ਤੋਂ ਮੰਗ ਕਰ ਰਹੇ ਨੇ ਮੂਵ ਸਪਰੇ।
ਹਾਂਜੀ ਭਾਈ, ਆਪਣੇ ਕੋਲ ਪੰਜ ਟੀਮਾਂ ਬਚੀਆਂ ਸੀ। ਇੱਕ ਮੈਚ ਹੋਊਗਾ, ਤਿੰਨਾਂ ਨੂੰ 22 ਹੈ। ਧਨੌਰੀ ਤੇ ਖਡੂਰ ਦੇ ਖਿਡਾਰੀ ਖੇਡ ਮੈਦਾਨ ਦੇ ਵਿੱਚ ਆ ਜਾਣਗੇ। ਧਨੌਰੀ ਤੇ ਖਡੂਰ ਦੇ ਖਿਡਾਰੀ ਖੇਡ ਮੈਦਾਨ ਦੇ ਵਿੱਚ ਆ ਜਾਣਗੇ ਜਲਦੀ ਦੇ ਨਾਲ।
ਜੀ।
ਧਨੌਰੀ ਤੇ ਖਡੂਰ।
ਧਨੌਰੀ ਤੇ ਖਡੂਰ ਦੀਆਂ ਟੀਮਾਂ ਨੂੰ ਸਾਡੀ ਬੇਨਤੀ ਹੈ ਜਲਦੀ ਨਾਲ ਆ ਜਾਣ। ਧਨੌਰੀ ਤੇ ਖਡੂਰ ਦੀਆਂ ਟੀਮਾਂ ਨੂੰ ਸਾਡੀ ਗੁਜ਼ਾਰਿਸ਼ ਹੈ, ਦੋਨਾਂ ਟੀਮਾਂ ਦੇ ਪਲੇਅਰ ਨਾ ਲਾਈਏ ਦੇਰ, ਜਲਦੀ ਆਈਏ ਵੱਲ ਗਰਾਊਂਡਾਂ ਦੇ। ਲਓ ਸਾਹਮਣੇ ਰਾਏਕੋਟੀਆ ਹਰਵਿੰਦਰ ਕਰਦਾ ਕੋਸ਼ਿਸ਼, ਪਰ ਨੰਬਰ ਜੱਸੋ ਵਾਲੀਆ ਲਾਡੀ। ਜਦੋਂ ਲਾਡੀ ਦਾ ਨਾਮ ਬੋਲਿਆ ਜਾਂਦਾ ਹੈ ਤੇ ਨਾਲ ਤੁਹਾਡੇ ਪਿੰਡ ਦਾ ਨਾਮ ਬੋਲਿਆ ਜਾਂਦਾ ਹੈ। ਇਹ ਚਾਹੇ ਮਾਝੇ ਖੇਡਣ ਜਾਵੇ ਤੇ ਚਾਹੇ ਦੁਆਬੇ ਖੇਡਣ ਜਾਵੇ, ਇਹ ਲਾਡੀ ਕਰਕੇ ਜੱਸੋਵਾਲ ਦਾ ਨਾਮ ਬੋਲਿਆ ਜਾਂਦਾ ਹੈ। ਤੁਹਾਡੇ ਪਿੰਡ ਦਾ ਮਾਣ ਹੈ ਮੇਰੇ ਵੀਰੋ, ਇਹ ਮਾਣ ਵਾਲੀ ਗੱਲ ਹੈ। ਜੱਸੋਵਾਲ ਸੂਤਾ ਦਾ ਨਾਮ ਕਹਿੰਦੇ ਪੰਜਾਬ ਦੇ ਕੋਨੇ-ਕੋਨੇ 'ਚ ਬੋਲਿਆ ਜਾਂਦਾ ਮੇਰੇ ਵੀਰੋ। ਲਓ ਸਾਹਮਣੇ ਪਈ ਰੇਡ ਕੈਂਟ ਪਿੰਡ ਵਾਲਾ, ਪਰ ਘੁਰਾਣੀ ਵਾਲਾ ਕਾਲਾ ਨੰਬਰ ਜੋੜਦਾ ਹੋਇਆ ਆਪਣੀ ਟੀਮ ਦੇ ਲਈ।
ਕਾਲਾ ਕਢਾਣੀ ਵਾਲਾ, ਕਾਲਾ ਕਢਾਣੀ ਵਾਲਾ ਤਗੜਾ ਨੰਬਰ ਕਹਿੰਦੇ ਜੋੜਦਾ ਹੋਇਆ ਹੈ।
ਅਗਲੀ ਰੇਡ।
ਵਿੱਚ ਗਹਿਰੇ ਝੱਲਾਂ ਦੇ ਬੱਬਰ ਸ਼ੇਰ ਨਹੀਂ ਰਹਿੰਦੇ ਗੁੱਝੇ, ਕੌਣ ਠੱਲੇ ਤੂਫਾਨਾਂ ਨੂੰ, ਸਾਗਰਾਂ ਵਿੱਚ ਨਹੀਂ ਪੈਂਦੇ ਕੁਝੇ। ਆਹ ਖਿਡਾਰੀ ਮਸਤ ਮੌਲਾ ਜਿਹਾ ਖਿਡਾਰੀ ਹੈ, ਵੱਖਰੀ ਜੀ ਤੋਰ ਹੈ, ਵੱਖਰੀ ਜੀ ਚਾਲ ਹੈ ਕਬੱਡੀ ਪਾਉਣ ਦੀ ਮੇਰੇ ਮਿੱਤਰੋ। ਤੇਜੀ ਕੈਂਡ ਵਾਲਾ ਕਦੇ ਪਾਰ ਕੈਂਡ ਦੇ ਚਰਚੇ ਹੋਏ ਆ ਮੇਰੇ ਮਿੱਤਰੋ। ਹੁਣ ਵੇਖਦੇ ਆ ਸਾਹਮਣੇ ਖੇਡ ਮੈਦਾਨ ਦੇ ਵਿੱਚ ਰਾਏਕੋਟ ਵਾਲੇ ਨੌਜਵਾਨ ਕਰਨਗੇ ਕਮਾਲ। 22 ਤਰੀਕ ਨੂੰ ਰਾਏਕੋਟ ਆ ਜਾਓ, ਵੱਡਾ ਮੇਲਾ। ਏ ਓਏ ਜਿਹੜੇ ਜਿਹੜੇ ਕਹਿੰਦੇ ਵੀ ਅੱਜ ਲਾਡੀ ਬਸ਼ੇਰਾ ਜਿੱਤੇ, ਇੱਕ ਵਾਰੀ ਤਾੜੀਆਂ।
ਸੰਗਤ ਦਾ ਪਿਆਰ ਹੈ, ਸੰਗਤ ਪਿਆਰ ਕਰਦੀ ਹੈ ਕਹਿੰਦੇ ਮੁੰਡੇ ਲਾਡੀ ਜੱਸੋ ਵਾਲੀਏ ਨੂੰ, ਕਿਉਂਕਿ ਪਿੰਡ ਦਾ ਮੁੰਡਾ ਹੈ, ਪਿੰਡ ਦਾ ਪਲੇਅਰ ਹੈ ਮੇਰੇ ਵੀਰ। ਹੋਰਾਂ ਸਾਹਮਣੇ ਗੁਰਪ੍ਰੀਤ ਸਿੰਘ ਕਬੱਡੀ ਕਬੱਡੀ ਕਰ ਰਿਹਾ ਹੈ। ਕੈਂਡ ਪਿੰਡ ਵਾਲੇ ਜਾਫੀ ਚਾਰ ਹੈ। ਸਿੱਖ ਸਰਦਾਰ ਨਾਲ ਕਰ ਮੁਕਾਬਲਾ, ਨੰਬਰ ਦਾ ਵਾਅਦਾ ਕਰਦਾ ਹੈ। ਖਡੂਰ ਤੇ ਧਨੌਰੇ ਦੀਆਂ ਟੀਮਾਂ ਨੂੰ ਬੇਨਤੀ ਹੈ ਤੇ ਅਗਲੇ ਬੁਲਾਰੇ ਲਈ ਵੀ ਕਾਲੇ ਜਿਨ੍ਹਾਂ ਦੀ ਡਿਊਟੀ ਹੈ ਉਹਨਾਂ ਨੂੰ ਵੀ ਸੱਦਾ ਦੇ ਦੇ ਅਗਲੇ ਬੁਲਾਰੇ ਸਾਡੀ ਖੇਡ ਕਬੱਡੀ ਦੇ। ਸਾਰਿਆਂ ਦਾ ਧੰਨਵਾਦ ਹੈ। ਲਓ ਪੈ ਗਈ ਰੇਡ ਸਾਹਮਣੇ ਖੇਡ ਮੈਦਾਨ ਦੇ ਵਿੱਚ, ਕੌਣ ਕਰੂ ਕਮਾਲ? ਵੱਜ ਗਈਆਂ ਲਾਜਾਂ।
ਏ ਟਾਈਗਰ, ਟਾਈਗਰ, ਟਾਈਗਰ ਲਾਡੀ, ਉਹ ਮੁੰਡੇ ਦੇ ਪੈਰਾਂ ਥੱਲੇ ਆ ਕੇ ਇੱਕ ਵਾਰੀ ਨੰਬਰ ਦੱਸ।
ਇਹ ਆਓ ਮਾਲਕ ਮੁੰਡਿਆ ਤੇਰੇ ਮੈਚ ਸਾਹਮਣੇ ਤੇ ਕੋਟ ਦੇ ਨੰਬਰ ਆਏ ਨੇ 10.5 ਤੇ ਕੈਂਟ ਦੇ ਨੰਬਰ ਆਏ ਨੇ 12 ਮੇਰੇ ਵੀਰ। ਆਹ ਰੇਡ ਤੇ ਜਿੱਤ ਹਾਰ ਹੋਈ ਹੈ, ਆਹ ਰੇਡ ਤੇ ਜਿੱਤ ਹਾਰ ਹੋਈ ਹੈ। ਆਓ ਜੀ ਖਡੂਰ।